ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਅਹਿਮ ਕ੍ਰਿਟੀਕਲ ਪੂਰਾ ਵਧੀਆ ਟੌਪਿਕ ਲੈ ਕੇ ਆਏ ਹਾਂ, ਜਿਹੜਾ ਕਿ ਆਪਾਂ ਵੀਰੇ ਵੇ ਪਸ਼ੂ, ਰੁਕੇ ਵੇ ਪਸ਼ੂ, ਸਾਲ ਸਾਲ ਦੇ, 2-2 ਸਾਲ ਦੇ ਪਸ਼ੂ ਜਿਹੜੇ ਖੜ੍ਹੇ ਨੇ, ਉਹਨਾਂ ਦੇ ਵਾਸਤੇ ਆਪਾਂ ਦਵਾਈਆਂ, ਮੈਡੀਕਲ ਦਵਾਈਆਂ, ਦੇਸੀ ਦਵਾਈਆਂ ਆਪਾਂ ਅੱਕ ਗਏ ਹਾਂ ਦੇ ਦੇ ਕੇ ਵੀ ਮਤਲਬ ਆਪਣਾ ਪਸ਼ੂ ਉਹ ਹੀਟ ਦੇ ਵਿੱਚ ਨਹੀਂ ਆਉਂਦਾ। ਇਹ ਜਿਹੜਾ ਅੱਜ ਦਾ ਆਪਾਂ ਨੁਕਤਾ ਦੱਸਣ ਜਾ ਰਹੇ ਹਾਂ, ਇਹ ਆਪਣਿਆਂ ਬਜ਼ੁਰਗਾਂ ਵੇਲੇ ਦਾ, ਪਹਿਲਾਂ ਦਾ ਪੁਰਾਣਾ, ਬਹੁਤ ਪੁਰਾਣਾ ਇਹ ਆਪਣਾ ਕਾਰਗਲ ਪੂਰਾ ਵਧੀਆ ਤਰੀਕਾ ਹੈਗਾ, ਜਿਹੜਾ ਕਿ ਆਪਣੇ ਬਜ਼ੁਰਗ ਪਹਿਲਾਂ ਦਿੰਦੇ ਸੀ। ਹੁਣ ਆਪਾਂ ਛੱਡ ਚੁੱਕੇ ਹਾਂ, ਹੁਣ ਆਪਾਂ ਨਵੀਆਂ ਟੈਕਨੀਕਾਂ ਦੇ ਵਿੱਚ ਆ ਗਏ ਹਾਂ। ਨਵੀਆਂ ਟੈਕਨੀਕਾਂ ਦੇ ਆਉਣ ਨੂੰ ਕਈ ਵਾਰੀ ਕੀ ਆ ਵੀ ਪੁਰਾਣਾ ਨੁਕਤਾ ਜਿਹੜਾ ਹੈਗਾ ਉਹ ਭਾਈ ਕਈ ਵਾਰੀ ਕੰਮ ਆ ਜਾਂਦਾ ਹੈ, ਸਾਲ ਸਾਲ ਹੋ ਜਾਂਦਾ ਪਸ਼ੂ ਨੂੰ। ਖਾਸ ਕਰਕੇ ਇਹ ਤਰੀਕਾ ਜਿਹੜਾ ਬਣਾਇਆ ਹੈਗਾ ਮੱਝਾਂ ਵਾਸਤੇ, ਮੱਝਾਂ ਵਾਸਤੇ ਬਹੁਤ ਆ। ਕਈ ਵਾਰੀ ਤਾਂ ਭਾਈ ਉਹ ਸਾਲ ਭੰਨ ਜਾਂਦੀਆਂ, 2-2 ਸਾਲ ਤੋਂ ਸੂੰਦੀਆਂ ਗੀਆਂ ਉਹ। ਫੇਰ ਉਹਦੇ 'ਤੇ ਹੁਣ ਆਪਾਂ ਆਜੋ ਆਪਾਂ ਗੱਲ ਕਰਦੇ ਹਾਂ ਵਿਸਤਾਰ ਦੇ ਵਿੱਚ ਦੱਸਦੇ ਆਂਗੇ। ਜਿਵੇਂ ਕਿ ਤੁਸੀਂ ਆ ਮੇਰੇ ਪੂਰੇ ਤਿੰਨ ਚੈਨਲਾਂ ਨੂੰ ਬਹੁਤ ਹੁੰਗਾਰਾ ਦਿੱਤਾ ਹੈ ਔਰ ਬਹੁਤ ਪਿਆਰ ਦਿੱਤਾ ਹੈ ਸਾਰਿਆਂ ਵੀਰ ਭਰਾਵਾਂ ਦਾ, ਛੋਟੇ ਵੱਡਿਆਂ ਦਾ, ਨਵੇਂ ਵਰਗ ਦੇ ਜਵਾਨਾਂ ਦਾ, ਜਿਹੜੇ ਮੇਰੀਆਂ ਨਵੀਆਂ ਵੀਡੀਓ ਵੇਖਦੇ ਆ, ਸਭ ਦੂਰ ਦੁਰੇਡੇ ਕੈਨੇਡਾ, ਅਮਰੀਕਾ ਤੱਕ ਦੀਆਂ, USA ਦੇ ਵਿੱਚ ਜਿੰਨੇ ਵੀ ਮੇਰੇ ਬਾਹਰ ਵੀਰ ਬੈਠੇ ਆ, ਜ਼ਿਆਦੇ ਕਰਕੇ ਗੁਰਦਾਸਪੁਰ, ਅੰਮ੍ਰਿਤਸਰ ਦੇ ਲੋਕ ਜਿੰਨੇ ਬਾਹਰ ਬੈਠੇ ਹੈਗੇ, ਉਹ ਮੈਨੂੰ ਬਹੁਤ ਭਰਪੂਰ ਹੁੰਗਾਰਾ ਦਿੰਦੇ ਆ, ਉੱਥੋਂ ਕਮੈਂਟ ਕਰਦੇ ਆ, ਬਾਬਾ ਜੀ ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਫਰੀਦਕੋਟ ਵਾਲਾ ਔਜਲਾ ਜੀ ਆ ਵੀਰ ਮੇਰਾ, ਉਹ ਬਹੁਤ ਧੰਨਵਾਦ ਕਰਦਾ ਹੈਗਾ, ਉਹਦਾ ਵੀ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਭਾਈ ਤੁਸੀਂ ਤਿੰਨ ਚੈਨਲ ਵੇਖਣ ਵਾਲਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਹੁਣ ਆਜੋ ਆਪਾਂ ਆਜੋ ਆਪਣੇ ਟੌਪਿਕ ਤੇ। ਆਪਾਂ ਕੀ ਕਰਦੇ ਹਾਂ, ਮੱਝ ਨੂੰ ਹੀਟ ਦੇ ਵਿੱਚ ਆਉਣ ਵਾਸਤੇ, ਇਹ ਭਾਈ ਮੈਂ ਦੱਸ ਦਿੰਦਾ ਹੈਗਾ ਤੁਹਾਨੂੰ, ਵੀਰੇ ਵੇ ਪਸ਼ੂ ਨੂੰ ਦੇਣਾ ਹੈ ਆਪਾਂ, ਜਿਨ੍ਹਾਂ ਦਾ ਸਾਲ ਭੰਨਿਆ ਜਾਂਦਾ ਹੈਗਾ, ਉਹਨੂੰ ਆਪਾਂ ਕੀ ਕਰਨਾ, ਬਾਜਰਾ ਲੈਣਾ ਹੈ ਆਪਾਂ 500 ਗ੍ਰਾਮ ਤੇ ਗੁੜ ਲੈਣਾ ਆਪਾਂ 250 ਗ੍ਰਾਮ ਪਾਈਆ ਤੇ ਕਿਲੋ ਲੈਣਾ ਪਾਣੀ। ਪਾਣੀ ਲੈ ਕੇ ਇਹਨੂੰ ਕੀ ਕਰਨਾ, ਬਾਜਰੇ ਨੂੰ ਉਬਾਲ ਲਓ ਚੰਗੀ ਤਰ੍ਹਾਂ, ਗੁੜ ਪਾ ਕੇ ਬਾਜਰੇ ਨੂੰ ਉਬਾਲ ਲਓ, ਲੋੜ ਮੁਤਾਬਕ ਪਾਣੀ ਤੁਸੀਂ ਹੋਰ ਵੀ ਪਾ ਸਕਦੇ ਹੋ। ਇਹ ਜਦੋਂ ਪੂਰਾ ਉਬਲ ਜੂਗਾ, ਪੋਲਾ ਹੋ ਜੂਗਾ, ਇਹਦੀ ਨਿਸ਼ਾਨੀ ਕੀ ਆ, ਮਤਲਬ ਬਾਜਰਾ ਫਟ ਜੂਗਾ।
ਜਿਵੇਂ ਆਪਾਂ ਬੱਕਲੀਆਂ ਬਣ ਜਾਂਦੀਆਂ, ਫੁੱਲ ਜਾਂਦੀਆਂ। ਇਹਦੇ ਵਿੱਚ ਭਾਈ ਤੁਸੀਂ ਹੋਰ ਕੁਝ ਨਹੀਂ ਪਾਉਣਾਗਾ, ਕੋਈ ਸੋਡਾ ਨਹੀਂ ਪਾਉਣਾ, ਕੋਈ ਨੂਨ ਨਹੀਂ ਪਾਉਣਾ, ਹੋਰ ਕੁਝ ਨਹੀਂ ਪਾਉਣਾ। ਇਹਨੂੰ ਕੀ ਕਰਨਾ ਹੈਗਾ, ਇਹਦੇ ਵਿੱਚ ਹੀ ਬਾਲਣਾ ਹੈਗਾ। ਹੁਣ ਆਪਾਂ ਇਹ ਥੋੜੀ ਮਾਤਰਾ ਦੇ ਵਿੱਚ ਆਪਾਂ ਇਹ ਖੁਰਾਕ ਬਣਾਈ ਹੈ, ਜਿਵੇਂ ਅੱਧੇ ਕਿਲੋ ਬਾਜਰਾ। ਅਗਲੇ ਲੋਕ ਤਾਂ ਕੀ ਕਰਦੇ ਸੀਗੇ, 2 ਕਿਲੋ ਬਾਜਰਾ ਬਾਲ ਲੈਂਦੇ ਤੇ ਕਿਲੋ ਗੁੜ ਵਾਲ ਲੈਂਦੇ ਸੀ ਤੇ ਪਸ਼ੂ ਨੂੰ ਸਿਰਫ 3 ਦਿਨ ਹੀ ਦਿੰਦੇ ਸੀ ਤੇ ਪਸ਼ੂ ਉਹ ਹੀਟ 'ਚ ਆ ਜਾਂਦਾ। ਹੁਣ ਕੀ ਆ, ਓਨੀਆਂ ਖੁਰਾਕਾਂ ਨਹੀਂ ਰਹੀਆਂ, ਉਹੋ ਜਿਹੇ ਪਸ਼ੂ ਨਹੀਂ ਰਹੇ, ਉਹੋ ਜਿਹਾ ਵਾਤਾਵਰਨ ਨਹੀਂ ਰਿਹਾ ਪਹਿਲਾਂ ਵਰਗਾ, ਜਿਵੇਂ ਅੱਜ ਤੋਂ 40-50 ਸਾਲ ਆਪਾਂ ਪੁਰਾਣੀ ਗੱਲ ਕਰਦੇ ਹਾਂ। ਹੁਣ ਦੇ ਜਿਹੋ ਜਿਹੇ ਆਪਾਂ ਪਸ਼ੂ ਹੋ ਗਏ, ਆਪਾਂ ਹੁਣ ਪਸ਼ੂ ਮੁਤਾਬਕ ਹੀ ਆਪਾਂ ਖੁਰਾਕ ਬਣਾਈ ਆ ਵੀ ਆਪਾਂ ਥੋੜੇ ਤੋਂ ਥੋੜੇ ਤੋਂ ਤਾਂ ਜ਼ਿਆਦਾ ਕੀਤਾ ਜਾ ਸਕਦਾ ਤੇ ਜ਼ਿਆਦੇ ਤੋਂ ਥੋੜਾ ਨਹੀਂ ਕੀਤਾ ਜਾ ਸਕਦਾ। ਜ਼ਿਆਦੇ ਕੁਆਂਟੀਟੀ ਦੇ ਵਿੱਚ ਦੇਵਾਂਗੇ, ਉਹ ਗਰਮੈਸ਼ ਕਰੂਗਾ, ਕਿਉਂ ਪਸ਼ੂਆਂ ਦੇ ਵਿੱਚ ਤੰਤ ਕੁਛ ਨਹੀਂ ਹੁਣ, ਖਾਦ ਖੁਰਾਕਾਂ ਸਾਡੀਆਂ ਇਹੋ ਜਿਹੀਆਂ ਹੋ ਗਈਆਂ, ਬਲੱਡ ਖੂਨ ਨਹੀਂ ਆਗਾ। ਆਪਾਂ ਕੀ ਕਰਨਾ ਹੈਗਾ, ਇਹਨੂੰ ਅੱਧਾ ਕਿਲੋ ਬਾਜਰਾ ਲੈ ਲਓ, ਪਾਈਆ ਗੁੜ ਲੈ ਲਓ, ਕਿਲੋ ਪਾਣੀ ਉਬਾਲ ਲਓ। ਉਬਾਲ ਕੇ ਇਹਨੂੰ ਘੱਟੋ ਘੱਟ ਵੀ ਜਿਹੜਾ ਸਾਲ ਭਾਂਦਾ ਤੁਹਾਡਾ ਪਸ਼ੂ, ਉਹਨੂੰ ਦੇਣ ਲੱਗ ਜਾਓ। ਇਹਦੇ ਵਿੱਚ ਕੈਲਸ਼ੀਅਮ, ਭਰਪੂਰ ਕੈਲਸ਼ੀਅਮ ਹੁੰਦਾ ਬਾਜਰੇ 'ਚ। ਇੱਕ ਤਾਂ ਇਹਨੇ ਬੱਚੇਦਾਨੀ ਦੀ ਗਰੋਥ ਕਰਨੀ ਹੈਗੀ ਸਾਰਿਆਂ ਨਾਲੋਂ ਪਹਿਲਾਂ। ਜਦੋਂ ਤੁਸੀਂ ਬਾਜਰਾ ਦੇਣ ਲੱਗ ਗਏ, ਕਮ ਸੇ ਕਮ ਇਹਨੂੰ 15 ਦਿਨ ਤਾਂ ਦਿਓ ਦਿਓ, 15 ਤੋਂ 20 ਦਿਨ ਤੁਸੀਂ ਇਹਨੂੰ ਬਾਜਰਾ ਦੇ ਦਿਓ। ਜਦੋਂ ਬਾਜਰਾ ਦੇ ਦਿਓਗੇ, ਇਹਨੇ ਬੱਚੇਦਾਨੀ ਦੀ ਭਰਪੂਰ ਮਾਤਰਾ ਮਤਲਬ ਡਿਵੈਲਪ ਕਰਨੀ ਹੈਗੀ। ਡਿਵੈਲਪ ਕਰਨੀ ਆ ਤੇ ਭਾਈ ਉੱਥੇ ਸੀਮਨ ਨੇ ਜਦੋਂ ਆਪਾਂ ਸੀਮਨ ਭਰਾਉਣਾ ਹੈਗਾ ਤੇ ਉਹ ਕਨਸੀਵ ਕਰ ਲੈਣਾ ਹੈਗਾ। ਅਗਰ ਬੱਚੇਦਾਨੀ ਹੀ ਕਮਜ਼ੋਰ ਹੋਈ, ਜਿਸ ਮਕਾਨ ਦੀ ਨਿਉਂ ਹੀ ਪਹਿਲਾਂ ਕਮਜ਼ੋਰ ਆ, ਉਹ ਮਕਾਨ ਖੜੂਗਾ ਕਿਸ ਸਹਾਰੇ? ਉਹ ਮਕਾਨ ਭਾਈ ਨਹੀਂ ਖੜ ਸਕਦਾ ਜਿਹਦੀ ਨਿਉਂ ਕਮਜ਼ੋਰ ਹੋਈ। ਪਸ਼ੂ ਦੀ ਮੇਨ ਮੁੱਦਾ ਦੋ ਹੀ ਚੀਜ਼ਾਂ ਹੈਗੀਆਂ, ਮਤਲਬ ਰੂਮਰ ਤੇ ਬੱਚੇਦਾਨੀ। ਇਹ ਦੋ ਤੁਸੀਂ ਬਿਲਕੁਲ ਸਹੀ ਰੱਖੀਆਂ ਤਾਂ ਤੁਹਾਡਾ ਪਸ਼ੂ 9 ਬਰ 9 ਆਗਾ ਤੇ ਸਾਲ ਦੇ ਸਾਲ ਹੀ ਤੁਹਾਡਾ ਪਸ਼ੂ ਸੂਊਗਾ। ਹੁਣ ਆਪਾਂ ਇਹਨੂੰ ਕੀ ਕਰਨਾ ਕਰੇ ਕਿ ਜਦੋਂ 15-20 ਦਿਨ ਦਾ ਆਪਾਂ ਇਹਨੂੰ ਦੇਵਾਂਗੇ, 20 ਦਿਨ ਦਾ ਹੀ ਤਕਰੀਬਨ ਮਹੀਨੇ ਦਾ ਪੀਰੀਅਡ ਹੁੰਦਾ ਪਸ਼ੂ ਦਾ, 20 ਕੁ ਦਿਨਾਂ ਤੋਂ ਦੁਬਾਰੇ ਤਾਰਾਂ ਦਿੰਦਾ ਹੈਗਾ। ਜਦੋਂ ਦੁਬਾਰੇ ਇਹਨੂੰ ਤਾਰਾਂ ਦਿੱਤੀਆਂ ਪਸ਼ੂ ਨੇ, ਉਦੋਂ ਤੁਸੀਂ ਆਪਣਾ AI ਕਰਵਾ ਸਕਦੇ ਹੋ, ਕਨਸੀਵ ਕਰੂਗਾ। ਅਗਰ ਜ਼ਿਆਦਾ ਤੁਹਾਨੂੰ ਲੱਗਦਾ ਹੈ ਵੀ ਪਸ਼ੂ ਸਾਡਾ ਹੀਟ ਦੇ ਵਿੱਚ ਨਹੀਂ ਆਇਆਗਾ, ਵੀ ਇਹ ਅਸੀਂ ਦਿੱਤਾ ਹੈਗਾ, ਬਾਜਰਾ ਦਿੱਤਾ ਹੈਗਾ ਤਾਂ ਇਹ ਆਇਆ, ਹੋਰ ਭਾਈ ਇਹਨੂੰ ਚੀਜ਼ਾਂ ਨਾ ਦਿਓ। ਉਹਨੂੰ ਕੀ ਕਰੋ, ਇੱਕ ਮਹੀਨਾ ਛੱਡ ਦਿਓ। ਵੀਰੇ ਵੇ ਪਸ਼ੂ ਨੂੰ ਇੱਕ ਮਹੀਨਾ ਛੱਡ ਦਿਓ, ਰੈਸਟ ਕਰ ਦਿਓ ਤੇ ਫਿਰ ਤੁਸੀਂ ਉਹਦਾ ਗੈਪ ਪਾ ਕੇ, 15-20 ਦਿਨ ਦਾ ਗੈਪ ਪਾ ਕੇ ਦੁਬਾਰੇ ਫੇਰ ਚਾਲੂ ਕਰ ਦਿਓ। ਬਿਲਕੁਲ ਪੁਰਾਣੇ ਬਜ਼ੁਰਗਾਂ ਦਾ ਬਿਲਕੁਲ ਪਰਤਿਆਇਆ ਵਾ ਔਰ ਕੀਤਾ ਵਾ ਤਰੀਕਾ। ਅਗਰ ਜਦੋਂ ਅਸੀਂ ਛੋਟੇ ਹੁੰਦੇ ਸੀ, ਉਦੋਂ ਦਾ ਵੀ ਇਹ ਤਰੀਕਾ ਪਸ਼ੂ ਦਾ ਦਿਮਾਗ ਦੇ ਵਿੱਚ ਮੇਰੇ ਯਾਦ ਆ ਵੀ ਬਾਜਰਾ ਦਿੰਦੇ ਹੁੰਦੇ ਸੀ ਵੀਰੇ ਵੇ ਪਸ਼ੂ ਨੂੰ।
ਵੀ ਗੱਲ ਇਹ ਚੀਜ਼ ਦੀ ਹੈ, ਵੀਰੇ ਵੇ ਪਸ਼ੂ ਨੂੰ ਬਾਜਰਾ ਦੇਣਾ। ਪਹਿਲਾਂ ਕੀ ਹੁੰਦਾ ਸੀਗਾ? ਪਹਿਲਾਂ ਆਪਣੇ ਗਮਾਰਾ ਬਹੁਤ ਹੁੰਦਾ ਸੀਗਾ, ਫੰਡਰੂ ਪਸ਼ੂਆਂ ਲੋਕ ਗਮਾਰਾ ਪਾਈ ਜਾਂਦੇ, ਗਮਾਰੇ ਨਾਲ ਬੱਚੇਦਾਨੀ ਦਾ ਵੀ ਫਰਕ ਪੈ ਜਾਂਦਾ ਸੀ। ਹੁਣ ਗਮਾਰਾ ਵਗੈਰਾ ਨਹੀਂ ਆਪਣੇ, ਇਹੋ ਜਿਹੀਆਂ ਚੀਜ਼ਾਂ ਨਹੀਂ ਆਗੀਆਂ। ਬਾਜਰਾ ਤਾਂ ਆਪਾਂ ਨੂੰ ਆਮ ਮਿਲ ਜਾਂਦਾ, ਪੰਸਾਰੀ ਦੁਕਾਨ ਤੋਂ ਮਿਲ ਜਾਂਦਾ, ਬਾਜਰਾ ਆਪਾਂ ਲਿਆਉਂਦੇ ਆਂਗੇ। ਜਿਵੇਂ ਹੁਣ ਆਪਾਂ ਨੇ ਕੋਲੇ ਸਰਦੀ ਆ ਗਈ, ਆਪਣਾ ਫੀਡ ਦੇ ਵਿੱਚ ਜਿਹੜੇ ਮੇਰੇ ਵੀਰ ਭਰਾ ਕੋਲੇ 10-15 ਪਸ਼ੂ ਆ ਗਏ ਤੇ ਉਹ 50 ਕਿਲੋ ਬਾਜਰਾ 25 ਕਿਲੋ ਪਵਾ ਸਕਦਾ, ਉਹਦੇ 'ਚ ਕੈਲਸ਼ੀਅਮ ਹੁੰਦਾ। ਉਹਦੇ 'ਚ ਆਏ ਆ ਮੇਰੇ ਵੀਰ, ਜਿਹੜੇ ਵੀਰ ਦੁੱਧ ਤੇ ਕੰਮ ਕਰਦੇ ਹੈਗੇ, ਦੁੱਧ ਦੇ ਕਰਦੇ ਹੈਗੇ, ਉਹ ਬਾਜਰਾ ਨਾ ਪਾਉਣ। ਬਾਜਰਾ ਕੀ ਕਰਦਾ ਹੈਗਾ? ਦੁੱਧ ਨੂੰ ਸੁਕਾਉਂਦਾ ਹੈਗਾ। ਅਗਰ ਤੁਸੀਂ ਬਾਜਰਾ ਜ਼ਿਆਦਾ ਪਾਉਂਗੇ ਤੇ ਬਾਜਰਾ ਦੁੱਧ ਨੂੰ ਸੁਕਾਉਂਦਾ, ਗੋਹੇ ਨੂੰ ਵੀ ਇਹ ਖੁਸ਼ਕ ਕਰਦਾ ਹੈਗਾ। ਖੁਸ਼ਕ ਕਰਦਾ ਤਾਂ ਫਿਰ ਇਸ ਕਰਕੇ ਬਾਜਰਾ ਥੋੜ੍ਹੀ ਮਾਤਰਾ ਦੇ ਵਿੱਚ ਆਪਾਂ ਦਵਾਈ ਦੇ ਤੌਰ ਤੇ ਇਹਨੂੰ ਵਰਤੋ ਤੇ ਆਪਣਾ ਪਸ਼ੂ ਨੂੰ ਆਪਾਂ ਹੀਟ ਦੇ ਵਿੱਚ ਲਿਆਈਏ ਤੇ AI ਕਰਾਈਏ। ਇੱਕ ਸਾਲ ਭੱਲਣ ਦੇ ਵਿੱਚੋਂ ਆਪਾਂ ਬਿਲਕੁਲ ਮੁਕਤ ਹੋ ਜਾਈਏ। ਬਹੁਤ ਪੁਰਾਣਾ, ਬਹੁਤ ਤਜਰਬੇਦਾਰ ਇਹ ਤਰੀਕਾ ਆਪਣਾ ਪੂਰਾ ਪਰਤਿਆਇਆ ਵਾ। ਕੋਈ ਵੀਰ ਭਰਾ ਜਿਹੜਾ ਕੋਈ ਟਿੱਪਣੀ ਕਰਨ ਵਾਲਾ, ਉਹ ਪੁੱਛ ਵੀ ਸਕਦਾ ਵੀ ਬਾਜਰੇ ਦੀ ਕੋਈ ਵੀਰੇ ਪਸ਼ੂ ਨੂੰ ਮੇਰੇ ਮੁਤਾਬਕ ਪੁੱਛ ਕੇ ਦੇ ਦਿਓ, ਬਿਲਕੁਲ ਓਕੇ ਹੋ ਜੂ। ਮੈਂ ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਤੁਹਾਡੇ ਤੱਕ ਮੈਂ ਵੀਡੀਓ ਬਣਦਾ। ਵੀਰ ਜੀ ਵੇਖੋ, ਸਾਰਾ ਟੱਬਰ ਲੱਗਦਾ ਹੈਗਾ, ਵੀਡੀਓ ਬਣਾਉਣੇ ਆਂਗੇ ਅਸੀਂ, ਇਹ ਤੁਹਾਡੀ ਭਲਾਈ ਵਾਸਤੇ ਬਣਾਉਣੇ ਆਂਗੇ। ਜੋ ਮਰਜ਼ੀ ਪੁੱਛ ਲਓ। ਗੱਲ ਕਰ ਆਏ ਆ ਵੀ ਥੋੜ੍ਹਾ ਜਿਹਾ ਨਾ ਮਿਹਰ ਕਰਿਆ ਕਰੋ, ਇਦਾਂ ਦਾ ਕੰਮ ਨਾ ਕਰਿਆ ਕਰੋ। ਗੱਲ ਤੇ ਇਹ ਚੀਜ਼ ਦੀ ਨਹੀਂ ਚੰਗੀ ਲੱਗੀ ਤਾਂ ਤੁਸੀਂ ਨਾ ਦੇਖਿਆ ਕਰੋ। ਬਾਕੀ ਮੇਰੇ ਵੀਰ ਭਰਾ ਬਹੁਤ ਜਿੰਨੇ ਵੀ ਜੁੜੇ ਵੇ ਆ, ਅੱਜ ਉਹਨਾਂ ਦੇ ਵਾਸਤੇ ਮੈਂ ਇਹ ਲੈ ਕੇ ਆਇਆਂਗਾ, ਪਸ਼ੂ ਨੂੰ ਹੀਟ ਵਿੱਚ ਲਿਆਉਣਾ ਤੇ ਬਾਜਰਾ ਦੇਣਾ, ਦੇਸੀ ਤਰੀਕਾ ਦੇਣਾ। 15-20 ਦਿਨ ਤੁਸੀਂ ਦਿਓ, ਬਿਲਕੁਲ ਓਕੇ ਹੋ ਜਾਊਗਾ। ਵੀਡੀਓ ਵੇਖਣ ਵਾਲਿਆਂ ਦਾ ਬਹੁਤ ਬਹੁਤ ਮੇਰੇ ਵੀਰਾਂ ਦਾ ਧੰਨਵਾਦ।